ਅਣਪਛਾਤਿਆਂ ਵਲੋਂ ਜਾਡਲਾ ਰਾਹੋਂ ਰੋਡ ਸਥਿਤ ਸ਼ਰਾਬ ਠੇਕੇ ਬਾਹਰ ਇੱਕ ਹੋਰ ਧਮਾਕਾ। ਧਮਾਕੇ ਨਾਲ ਕਰਿੰਦੇ ਪੂਰੀ ਤਰ੍ਹਾਂ ਸਹਿਮ ਦੇ ਵਿੱਚ। ਜਾਨੀ ਮਾਲੀ ਨੁਕਸਾਨ ਹੋਣ ਤੋਂ ਰਿਹਾ ਬਚਾਅ। ਨਿਤ ਵਰਤ ਰਹੀਆਂ ਘਟਨਾਵਾਂ ਕਾਰਨ ਇਲਾਕੇ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ। ਨਵਾਂਸ਼ਹਿਰ ਦੇ ਪਿੰਡ ਜਾਡਲਾ ਵਿੱਚ ਰਾਹੋਂ ਰੋਡ ਤੇ ਸਥਿਤ ਸ਼ਰਾਬ ਦੀ ਦੁਕਾਨ ਅਤੇ ਅਹਾਤੇ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਬੰਬ ਨਮਾ ਚੀਜ਼ ਸੁੱਟਣ ਤੇ ਇੱਕ ਵੱਡਾ ਧਮਾਕਾ ਹੋਇਆ। ਧਮਾਕੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ, ਨਾ ਹੀ ਕੋਈ ਨੁਕਸਾਨ ਹੋਇਆ। ਧਮਾਕੇ ਨੇ ਸ਼ਰਾਬ ਦੀ ਦੁਕਾਨ ਦੀ ਕੰਧ ਅਤੇ ਅਹਾਤੇ ਦੇ ਜਾਲੀਦਾਰ ਦਰਵਾਜ਼ੇ ਤੇ ਨਿਸ਼ਾਨ ਛੱਡੇ। ਜ਼ਿਕਰਯੋਗ ਹੈ ਕਿ ਕਰੀਬ ਡੇਢ ਮਹੀਨੇ ਪਹਿਲਾਂ ਵੀ ਨਵਾਂਸ਼ਹਿਰ ਦੀ ਸ਼ਰਾਬ ਦੀ ਦੁਕਾਨ ਤੇ ਗ੍ਰਨੇਡ ਹਮਲਾ ਹੋਇਆ ਸੀ, ਜਿਸ ਵਿੱਚ ਸ਼ਰਾਬ ਦੀ ਦੁਕਾਨ ਸੜ ਗਈ ਸੀ। ਅਹਾਤੇ ਦੇ ਮਾਲਕ ਰਜੇਸ਼ ਕੁਮਾਰ ਨੇ ਕਿਹਾ ਕਿ ਅਸੀਂ ਅਹਾਤੇ ਵਿੱਚ ਬੈਠੇ ਸੀ, ਕੋਈ ਗ੍ਰਾਹਕ ਨਹੀਂ ਸੀ। ਅਚਾਨਕ ਇੱਕ ਵੱਡਾ ਧਮਾਕਾ ਹੋਇਆ, ਅਸੀਂ ਡਰ ਗਏ, ਪਰ ਜਦੋਂ ਧਮਾਕਾ ਹੋਇਆ ਤਾਂ ਹਨੇਰਾ ਛਾ ਗਿਆ। ਉਨ੍ਹਾਂ ਦੱਸਿਆ ਕਿ ਉਹ ਅਹਾਤੇ ਦੇ ਅੰਦਰ ਬੈਠੇ ਸਨ, ਕੰਧ ਅਤੇ ਦਰਵਾਜ਼ੇ ਦੀ ਜਾਲੀ ਤੇ ਇੱਕ ਸੁਰਾਖ ਸੀ। ਉਨ੍ਹਾਂ ਕਿਹਾ ਕਿ ਪੁਲਿਸ ਮੌਕੇ ਤੇ ਜਾਂਚ ਲਈ ਆਈ ਅਤੇ ਚਲੀ ਗਈ। ਉਹ ਸੀਸੀਟੀਵੀ ਚੈੱਕ ਕਰ ਰਹੀ ਹੈ। ਉੱਥੇ ਸੀਸੀਟੀਵੀ ਲੱਗਿਆ ਹੋਇਆ ਹੈ। ਇਹ ਪਤਾ ਨਹੀਂ ਲੱਗ ਰਿਹਾ ਕਿ ਇਹ ਦਿਖਾਈ ਦੇ ਰਿਹਾ ਹੈ ਜਾਂ ਨਹੀਂ। ਸ਼ਰਾਬ ਦੀ ਦੁਕਾਨ ਦੇ ਇੰਚਾਰਜ ਜਸਵਿੰਦਰ ਸਿੰਘ ਨੇ ਕਿਹਾ ਕਿ ਉਨ੍ਹਾਂ ਨੂੰ ਪਤਾ ਲੱਗਾ ਕਿ ਜਾਡਲਾ ਤੋਂ ਰਾਹੋਂ ਸੜਕ ਤੇ ਸ਼ਰਾਬ ਦੀ ਦੁਕਾਨ ਤੇ ਬਾਹਰ ਇੱਕ ਵੱਡਾ ਧਮਾਕਾ ਹੋਇਆ ਹੈ। ਉਨ੍ਹਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਅਤੇ ਪੁਲਿਸ ਆ ਕੇ ਮੌਕੇ ਦੀ ਜਾਂਚ ਕਰ ਰਹੀ ਹੈ। ਡੀਐਸਪੀ ਰਾਜਕੁਮਾਰ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸ਼ਰਾਬ ਦੀ ਦੁਕਾਨ ਦੇ ਬਾਹਰ ਧਮਾਕਾ ਹੋਇਆ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੀਸੀਟੀਵੀ ਨੂੰ ਖੰਗਾਲਿਆ ਜਾ ਰਿਹਾ ਹੈ। ਇਸ ਘਟਨਾ ਨੂੰ ਸ਼ਰਾਬ ਦੀ ਦੁਕਾਨ ਤੇ ਪਿਛਲੇ ਹਮਲੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ ਅਤੇ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
है जी?
राजेश प्रसाद सर।
हाँ, क्या काम करते हो?
अहाता करता सर अपना।
कहाँ पे?
जाडले जी।
जाडला में क्या हुआ यहाँ पे आज?
सर, अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा, कितने बजे की बात है?
सर, ये 20 मिनट पहले की गल है अभी।
हाँ, क्या हुआ? कहाँ पे धमाका हुआ यहाँ पे?
एक ठेके बाहर सर।
किसने फेंक के भागा?
ये सर, ये तो पता नहीं लगा था कि।
फिर मालूम कैसे चला, मालूम कैसे चला कि आवाज हुई है?
वो आज हुआ, सब अंदर बैठे थे। वहाँ इतना धमाका हुआ कि पूरा अंधेरा अंधेरा हो गया था।
अच्छा, कोई जख्मी तो नहीं है, कोई हरा?
सर, कोई नहीं था जख्मी, सब बचाव हो गया सर, कि कोई नहीं था बाहर यहाँ खड़े हुए।
आपने देखा भागते हुए किसी को? कौन था? मोटरसाइकिल पे था, कार पे, किसी पैदल था?
अंदर बैठे सर।
अंदर बैठे थे?
एक अंदर बैठे थे सर, पूरा मिट्टी उड़ रहा है सर, बाहर ही आवाज नहीं था।
अच्छा, ये जो यहाँ पे दाग भी आया कोई?
यहाँ से दाग आया सर जी।
कहाँ पे?
यहाँ पे दाग नहीं है, वो बहुत अंधेरा हो गया सर।
यहाँ पे क्या हुआ?
ये सर, दीवार साथ सुराख किया, जाली में सुराख गया, इधर सुराख है, उधर भी बंदे किसी यहाँ टक लग गया है। उधर पाले से काम करते हैं।
ये जाली में भी लगी?
सर, जाली भी सर, पूरा सुराख हुआ है जी।
उधर भी बंदे कोई काम करता है, उसको भी चोट लगा यहाँ तो।
अच्छा, पुलिस आई थी यहाँ पे?
पुलिस सर मौके पर आए थे सर।
हाँ?
हाँ सर, पुलिस आई।
हाँ, क्या हुआ फिर?
पुलिस तो सर अपनी इंक्वायरी करके गई है, तो इतना ਸਾਨੂੰ जानकारी नहीं है।
क्या बोला उन्होंने?
पुलिस तो आके इंक्वायरी कर।
कुछ मिला यहाँ पे कुछ कि नहीं उनको?
हाँ सर?
कुछ मिला है कि नहीं यहाँ पे उनको?
सर, मिला तो कुछ नहीं है।
कुछ नहीं मिला। सीसीटीवी लगा हुआ है, कैमरा यहाँ पे?
तो सीसीटीवी कैमरा तो सामने लगा है, पता नहीं चलता है नहीं चलता, ठीक है तो लगा कैमरा।
किसको चोट किसको लगी है?
चोट किसी नहीं लगा सर।
आपने कहा नहीं गले में लगा किसी?
किसी बंदे को लगे तो साथ टक लग गया। अच्छा। तो पहले से हवाई हत्या कर रहे हैं।
ठीक है।
उधर ही।
आपका ਨਾਮ ਕੀ ਹੈ?
ਨਾਮ ਜਸਵਿੰਦਰ ਸਿੰਘ।
ਹਾਂ, ਕੀ ਘਟਨਾ ਕੀ ਹੋਈ ਇੱਥੇ?
ਇਹਨਾਂ ਕੋਲ ਥੋੜਾ ਜਿਹਾ ਧਮਾਕਾ ਜਿਹਾ ਹੋਇਆ ਇਦਾਂ ਕੋਈ।
ਇਹ ਕਿਹੜੇ ਠੇਕੇ ਤੇ?
ਇਹ ਆਪਣਾ ਜਾਡਲਾ 1 ਨੰਬਰ।
ਕਿਹੜੇ ਰੋਡ ਤੇ?
ਇਹ ਹੈਗਾ ਆਪਣਾ ਬਲਾਚੌਰ ਤੋਂ ਜਿਹੜਾ ਆਪਣਾ ਜਾਂਦਾ ਦੂਏ ਨੂੰ ਰਾਹੋਂ ਰੋਡ।
ਜਾਡਲਾ ਦਾ ਰਾਹੋਂ ਰੋਡ ਤੇ।
ਜਾਡਲਾ।
ਇਹ ਕਿੰਨੇ ਵਜੇ ਦੀ ਗੱਲ ਹੈ?
ਮੈਂ ਵੀ ਹੁਣੇ ਹੀ ਆਇਆ, ਮੈਨੂੰ ਹੁਣ ਪਤਾ ਲੱਗਿਆ।
ਪਤਾ ਲੱਗ ਕੋਈ ਹਤਾਹਤ, ਕੋਈ ਬੰਦਾ ਜ਼ਖਮੀ ਤਾਂ ਨਹੀਂ ਹੋਇਆ ਜੀ?
ਨਹੀਂ, ਨਹੀਂ, ਇਦਾਂ ਨਹੀਂ।
ਕਿੰਨੇ ਧਮਾਕੇ हुए? एक धमाके हुए थे?
ਨਹੀਂ, ਇੱਕ ਹੋਇਆ।
ਇੱਕ ਧਮਾਕਾ। ਆਵਾਜ਼ ਪਤਾ ਲੱਗਿਆ ਬਹੁਤ ਧਮਾਕਾ ਵੱਡਾ ਸੀਗਾ ਜੀ। ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਾ, ਮੇਰੇ ਨੂੰ ਬਹੁਤਾ ਜ਼ਿਆਦਾ ਨੌਲੇਜ ਨਹੀਂ, ਮੈਂ ਵੀ ਇੱਥੇ ਨਹੀਂ ਸੀਗਾ।
ਕੋਈ ਦੁਸ਼ਮਣ, ਕਿਸੇ ਦੁਸ਼ਮਣੀ ਤਾਂ ਨਹੀਂ ਕਿਸੇ ਨਾਲ?
ਨਹੀਂ, ਨਹੀਂ, ਕੋਈ ਗੱਲਬਾਤ ਨਹੀਂ।
ਪੁਲਿਸ ਪਹੁੰਚ ਗਈ ਇੱਥੇ?
ਨਹੀਂ, ਨਹੀਂ।
ਪੁਲਿਸ ਆ ਗਈ ਸੀ?
ਹਾਂਜੀ।
ਪੁਲਿਸ ਆ ਗਈ ਇੱਥੇ?
ਹਾਂਜੀ, ਪੁਲਿਸ ਆਈ ਸੀ।
ਜਾਂਚ ਕਰ ਰਹੀ ਹੈ।
ਦੇਖ ਕੇ ਮੈਂ ਵੀ ਹੁਣੇ ਆਇਆ ਥੋੜੇ, ਮੈਂ ਕਹਿੰਦਾ 5-7 ਮਿੰਟ ਹੀ ਹੋਏ ਮੈਨੂੰ ਆਏ।
ठीक है, घटना हुई है तो धमाका बहुत बड़ा।
ਇੱਕ ਮਿੰਟ ਸਰ। ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋਂ ਵੈਰੀਫਾਈ ਕਰਨ ਲਈ ਆਏ ਸੀ। ਠੇਕਾ ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਲੇਕਿਨ ਜਿਹੜੀ ਆਵਾਜ਼ ਆਈ ਹੈ, ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ।
सर, दीवार में भी तो मैंने एक सुराख भी दीवार में बहुत जगह है क्या? जरा कोई छर्रे जिस तरह हो सकता है?
ਤੱਕ ਕੋਈ ਚੀਜ਼ ਇਦਾਂ ਦੀ ਦੇ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ
जरा फ्रिज का शीशा भी वो सारा चकनाचूर टाइप का हो गया,
ਹਾਂ, ਉਹ ਵੀ ਦੇਖ ਰਹੇ ਹਾਂ ਕਿ ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ। ਜਿਹੜੀ ਵੀ ਚੀਜ਼ ਹੋਏਗੀ, ਉਹਨੂੰ ਵੈਰੀਫਾਈ ਕਰਾਂਗੇ।
और सर, जिस तरह डेढ़ महीने पहले नवांशहर में घटना घटी थी इस तरह की, उसके साथ नहीं, जिस तरह की वो मैंने
ਨਹੀਂ, ਹੱਲੇ ਕਹਿਣਾ ਠੀਕ ਨਹੀਂ ਹੋਊਗਾ, ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ, ਉਹ ਵੈਰੀਫਾਈ ਨਹੀਂ ਹੋ ਜਾਂਦਾ।
सीसीटीवी कैमरा खंगाला ਜਾਣਗੇ?
ਹਾਂ, ਬਿਲਕੁਲ, ਬਿਲਕੁਲ ਦੇਖਾਂਗੇ, ਸਾਰੀਆਂ ਚੀਜ਼ਾਂ ਦੇਖਾਂਗੇ ਕਿ ਕਿਉਂ ਹੋਇਆ ਤੇ ਕਿੱਥੇ ਹੋਇਆ, ਕੀ ਹੋਇਆ।
ठीक है, कोई जख्मी तो नहीं है
ਤੁਹਾਡੇ ਸਾਹਮਣੇ ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ ਹੈ, ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ
ਰਾਈਟ।